ਰਾਗ ਮਹੱਲਾ ਪੰਜਵਾ। ਸੰਤ ਜਨੋ ਮਿਲ ਭਾਈਓ, ਸੱਚਾ ਨਾਮ ਸਮਾਲ। ਤੋਸਾ ਬੰਦੋ ਜੀਆ ਕਾ, ਇੱਥੇ ਉਥੇ ਨਾਲ। ਗੁਰ ਪੂਰੈ ਤੇ ਪਾਈਐ, ਆਪਣੀ ਨਦਰ ਨਿਹਾਲ। ਕਰਮ ਪ੍ਰਾਪਤ ਤਿਸ ਹੋਵੈ, ਜਿਸ ਨੂੰ ਹੋਏ ਦਿਆਲ। ਮੇਰੇ ਮਨ ਗੁਰ ਜੇਵਡ ਅਵਰ ਨ ਕੋਈ, ਦੂਜਾ ਥਾਉ ਨਾ ਕੋ ਸੂਝੈ, ਗੁਰ ਮੇਲੈ ਸੱਚ ਸੋਇ। ਰਹਾਉ। ਸਗਲ ਪਦਾਰਥ ਤਿਸ ਮਿਲੈ, ਜਿਨ ਗੁਰ ਡਿਠਾ ਜਾਏ। ਗੁਰ ਚਰਨੀ ਜਿਨ ਮਨ ਲਾਗਾ, ਸੇ ਵਡ ਭਾਗੀ ਮਾਏ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮੇ ਰਿਆ ਸਮਾਈ। ਗੁਰ ਪਰਮੇਸ਼ਰ ਪਾਰ ਬ੍ਰਹਮ, ਗੁਰ ਡੁੱਬਦਾ ਲੈ ਤਰਾਏ।